ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾ ਕੇ ਇਸ ਉਪਾਅ ਨੂੰ ਜ਼ਰੂਰ ਕਰ ਲੈਣ ਤਾਂ ਉਹਨਾਂ ਨੂੰ ਮਨਚਾਹਿਆ ਵਰ ਮਿਲੇਗਾ, ਉਹਨਾਂ ਦਾ ਰਿਸ਼ਤਾ ਹੋ ਜਾਵੇਗਾ। ਜਿਹੜੀ ਉਹਨਾਂ ਦੇ ਰਿਸ਼ਤੇ ਦੇ ਵਿੱਚ ਰੁਕਾਵਟ ਆ ਰਹੀ ਹੈ ਉਹ ਨਹੀਂ ਆਵੇਗੀ। ਇਸ ਉਪਾਅ ਨੂੰ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਸਾਧ ਸੰਗਤ ਜੀ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਮਾਤਾ ਪਿਤਾ ਨੂੰ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਕੁਝ ਜ਼ਿਆਦਾ ਹੀ ਦੇਰੀ ਹੋ ਰਹੀ ਹੈ ਤਾਂ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਜਾਂ ਫਿਰ ਬੱਚਿਆਂ ਨੂੰ ਖੁਦ ਹੀ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਸਾਡਾ ਰਿਸ਼ਤਾ ਹੀ ਨਹੀਂ ਹੋ ਰਿਹਾ, ਸਾਨੂੰ ਕੋਈ ਰਿਸ਼ਤਾ ਨਹੀਂ ਆ ਰਿਹਾ, ਜਿਸ ਦੇ ਕਰਕੇ ਸਾਡੀ ਉਮਰ ਲੰਘ ਰਹੀ ਹੈ ਤੇ ਹੁਣ ਸਾਨੂੰ ਕੋਈ ਆਸ ਉਮੀਦ ਵੀ ਨਹੀਂ ਕਿ ਸਾਡੇ ਲਈ ਕੋਈ ਵਧੀਆ ਘਰ ਪਰਿਵਾਰ ਦਾ ਰਿਸ਼ਤਾ ਆਵੇਗਾ, ਤਾਂ ਉਸੇ ਲਈ ਤੁਸੀਂ ਸੰਗਤ ਜੀ ਇੱਕ ਉਪਾਅ ਸ਼ਨੀਵਾਰ ਦੇ ਦਿਨ ਕਰਨਾ ਹੈ। ਕਿਸੇ ਵੀ ਸ਼ਨੀਵਾਰ ਦੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕੋਈ ਬਹੁਤਾ ਪਾਠ ਪੂਜਾ ਕਰਨ ਦੀ ਜ਼ਰੂਰਤ ਨਹੀਂ ਤੇ ਕੋਈ ਬਹੁਤੀ ਸਮੱਗਰੀ ਵੀ ਨਹੀਂ ਲੈ ਕੇ ਆਉਣੀ। ਬਹੁਤ ਜ਼ਿਆਦਾ ਸਿੰਪਲ ਤੇ ਘਰੇਲੂ ਇਹ ਉਪਾਅ ਹੈ। ਇਸ ਤੋਂ ਇਲਾਵਾ ਜੇਕਰ ਟਾਈਮ ਦੀ ਗੱਲ ਕਰੀਏ ਤਾਂ ਤੁਸੀਂ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਵੱਡੀ ਖਾਸ ਗੱਲ ਕਿ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਹੀ ਕਰ ਸਕਦੇ ਹੋ, ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਲੋੜ ਨਹੀਂ ਹੈ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਕਿਉਂਕਿ ਕਈ ਵਾਰ ਜਦੋਂ ਕਿਸੇ ਵੀ ਕੰਮ ਦੇ ਵਿੱਚ ਸਾਡੇ ਦੇਰੀ ਹੁੰਦੀ ਹੈ ਤਾਂ ਦੇਰੀ ਕਾਰਨ ਕਈ ਵਾਰ ਸ਼ਨੀ ਦੇਵ ਹੁੰਦੇ ਹਨ, ਭਾਵੇਂ ਕਿਸੇ ਵੀ ਗ੍ਰਹਿ ਦੇ ਨਾਲ ਕਿਉਂ ਨਾ ਬੈਠੇ ਹੋਣ। ਸਾਧ ਸੰਗਤ ਜੀ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਜਾਂ ਫਿਰ ਰਿਸ਼ਤੇ ਨੂੰ ਲੈ ਕੇ ਦੇਰੀ ਜ਼ਰੂਰ ਆਉਂਦੀ ਹੈ। ਪਰ ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਦੇ ਦਿਨ ਕਰ ਲਓਗੇ ਤਾਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਜੋ ਕੁਝ ਵੀ ਤੁਹਾਡੇ ਨਾਲ ਹੋਵੇਗਾ ਬਹੁਤ ਹੀ ਜ਼ਿਆਦਾ ਸ਼ੁਭ ਹੋਵੇਗਾ। ਜਦੋਂ ਕਿਸੇ ਵੀ ਕੰਮ ਦੇ ਵਿੱਚ ਸਾਡੇ ਰੁਕਾਵਟ ਆਉਂਦੀ ਹੈ, ਸਾਡਾ ਮਨ ਉਦਾਸ ਹੁੰਦਾ ਹੈ, ਸਾਨੂੰ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਹਾਂ, ਸਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਪਤਾ ਨਹੀਂ ਸਾਡਾ ਇਹ ਕੰਮ ਹੋਵੇਗਾ ਕਿ ਨਹੀਂ, ਭਾਵੇਂ ਕਿਸੇ ਵੀ ਤਰੀਕੇ ਦਾ ਕਿਉਂ ਨਾ ਹੋਵੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਨੂੰ ਲੈ ਕੇ ਜੋ ਦੇਰੀ ਹੋਣੀ, ਜਿਸ ਦੇ ਨਾਲ ਮਾਤਾ ਪਿਤਾ ਅਤੇ ਬੱਚੇ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ। ਤੇ ਸਭ ਤੋਂ ਵੱਡੀ ਗੱਲ ਕਿ ਵਿਆਹ ਨੂੰ ਲੈ ਕੇ ਨੁਕਸਾਨ ਦੀ ਗੱਲ ਇਹ ਹੁੰਦੀ ਹੈ ਕਿ ਬੱਚਿਆਂ ਦੀ ਜਿਹੜੀ ਉਮਰ ਹੈ ਉਹ ਨਿਕਲ ਜਾਂਦੀ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ, ਇਹਦੇ ਨਾਲ ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਇਸ ਉਪਾਅ ਨੂੰ ਬੱਚੇ ਵੀ ਕਰ ਸਕਦੇ ਹਨ ਤੇ ਮਾਤਾ ਪਿਤਾ ਵੀ ਕਰ ਸਕਦੇ ਹਨ। ਜੇਕਰ ਬੱਚਾ ਕਰਨਾ ਚਾਹੁੰਦਾ ਹੈ ਤਾਂ ਉਹ ਵੀ ਕਰ ਸਕਦਾ ਹੈ, ਜੇਕਰ ਬੱਚਾ ਨਹੀਂ ਕਰਨਾ ਚਾਹੁੰਦਾ ਤੇ ਉਹਨਾਂ ਦੇ ਮਾਤਾ ਪਿਤਾ, ਭੈਣ ਭਰਾ ਇਸ ਉਪਾਅ ਨੂੰ ਕਰ ਸਕਦੇ ਹਨ।
ਸੋ ਇਸੇ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸ਼ਨੀਵਾਰ ਵਾਲੇ ਦਿਨ ਤੁਸੀਂ ਗਿਆਰਾਂ ਪਤਾਸੇ ਲੈ ਲੈਣੇ ਹਨ। ਜਿਵੇਂ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਪਤਾਸਿਆਂ ਦਾ ਪ੍ਰਸ਼ਾਦ ਮਿਲਦਾ ਹੈ, ਉਹ ਗਿਆਰਾਂ ਪਤਾਸੇ ਤੁਸੀਂ ਲੈਣੇ ਹਨ। ਪਰ ਜੇਕਰ ਕੋਈ ਨਹੀਂ ਜਾਣਦਾ ਕਿ ਪਤਾਸੇ ਹੁੰਦੇ ਕੀ ਹਨ ਤੇ ਉਹਨਾਂ ਨੂੰ ਨਹੀਂ ਪਤਾ, ਤਾਂ ਉਹ ਗਿਆਰਾਂ ਚੁਟਕੀ ਚੀਨੀ ਦੀਆਂ ਵੀ ਲੈ ਸਕਦਾ ਹੈ। ਜਿਵੇਂ ਗਿਆਰਾਂ ਥੋੜ੍ਹੀ ਥੋੜ੍ਹੀ ਕਰਕੇ ਇੱਕ ਚੁਟਕੀ ਪਾ ਲਈ, ਫਿਰ ਦੂਸਰੀ, ਇਸ ਕਰਕੇ ਉਹ ਚੀਨੀ ਦਾ ਇਸਤੇਮਾਲ ਵੀ ਕਰ ਸਕਦੇ ਹਨ, ਕਿਉਂਕਿ ਪਤਾਸੇ ਨੇ ਜੋ ਵੀ ਉਹ ਚੀਨੀ ਦੇ ਬਣੇ ਹੁੰਦੇ ਹਨ। ਇਸ ਕਰਕੇ ਤੁਸੀਂ ਜੇਕਰ ਤੁਹਾਨੂੰ ਪਤਾਸੇ ਕਿਤੋਂ ਮਿਲ ਨਹੀਂ ਰਹੇ ਜਾਂ ਤੁਹਾਨੂੰ ਨਹੀਂ ਪਤਾ ਪਤਾਸੇ ਹੁੰਦੇ ਕੀ ਹਨ, ਫਿਰ ਤੁਸੀਂ ਚੀਨੀ ਦਾ ਇਸਤੇਮਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਗਿਆਰਾਂ ਪਤਾਸੇ ਹੀ ਲੈ ਸਕਦੇ। ਇਸ ਤੋਂ ਇਲਾਵਾ ਗਿਆਰਾਂ ਪਤਾਸੇ ਲੈਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਸ਼ਨੀਵਾਰ ਦੇ ਦਿਨ ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਚਾਹੁੰਦੇ ਹੋ, ਤੁਹਾਡੇ ਘਰ ਦੇ ਵਿੱਚ ਰੋਟੀ ਬਣਾਉਣ ਦੇ ਲਈ ਜੋ ਆਟਾ ਗੁੰਨਿਆ ਹੋਵੇਗਾ, ਉਸ ਆਟੇ ਦੇ ਵਿੱਚੋਂ ਤੁਸੀਂ ਇੱਕ ਵੱਡਾ ਸਾਰਾ ਪੇੜਾ ਬਣਾ ਲੈਣਾ ਹੈ। ਪੇੜਾ ਥੋੜ੍ਹਾ ਜਿਹਾ ਵੱਡਾ ਲੈਣਾ ਹੈ ਜਿਸ ਦੀਆਂ ਦੋ ਰੋਟੀਆਂ ਬਣ ਸਕਣ। ਪੇੜਾ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਦੀ ਇੱਕ ਰੋਟੀ ਬਣਾਉਣੀ ਹੈ ਤੇ ਉਸ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਚੋਪੜਨਾ ਹੈ। ਤੁਸੀਂ ਘਿਓ ਬਿਲਕੁਲ ਵੀ ਨਹੀਂ ਲਗਾਉਣਾ। ਤੁਸੀਂ ਰੋਟੀ ਨੂੰ ਬਣਾਉਂਦੇ ਸਮੇਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਨੀ ਹੈ। ਇਸ ਦੇ ਨਾਲ ਨਾਲ ਜੋ ਪਰਾਂਠਾ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਬਣਾਓਗੇ, ਉਸ ਦਾ ਕਲਰ ਵੀ ਥੋੜ੍ਹਾ ਜਿਹਾ ਪੀਲਾ ਪੀਲਾ ਹੋਵੇਗਾ। ਇਸ ਕਰਕੇ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਦੋਨਾਂ ਸਾਈਡ ਤੇ ਸਰ੍ਹੋਂ ਦਾ ਤੇਲ ਲਗਾ ਕੇ ਤੁਸੀਂ ਪਰੌਂਠਾ ਤਿਆਰ ਕਰ ਲੈਣਾ ਹੈ। ਤੁਸੀਂ ਜਿਹੜਾ ਪਰੌਂਠਾ ਬਣਾ ਰਹੇ ਹੋ, ਉਸ ਦਾ ਆਕਾਰ ਤੁਸੀਂ ਜਿਹੜਾ ਵੀ ਮਰਜ਼ੀ ਬਣਾ ਸਕਦੇ ਹੋ, ਤਿਕੋਣਾ ਜਾਂ ਫਿਰ ਗੋਲ, ਜਿਸ ਵੀ ਤਰੀਕੇ ਦੇ ਨਾਲ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਸਰ੍ਹੋਂ ਦੇ ਤੇਲ ਦਾ ਪਰੌਂਠਾ ਤਿਆਰ ਕਰਨਾ ਹੈ। ਸੋ ਇਸ ਤਰ੍ਹਾਂ ਪਰੌਂਠਾ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੁਸੀਂ ਬਾਰਾਂ ਪਤਾਸੇ ਲਏ ਹੋਣਗੇ, ਉਹਨਾਂ ਪਤਾਸਿਆਂ ਨੂੰ ਇਸ ਪਰੌਂਠੇ ਦੇ ਉੱਪਰ ਰੱਖ ਲੈਣਾ ਹੈ। ਜੇਕਰ ਤੁਹਾਡੇ ਕੋਲ ਤੁਹਾਡੇ ਕਿਤੇ ਪਤਾਸੇ ਨਹੀਂ ਮਿਲਦੇ ਤੇ ਫਿਰ ਤੁਸੀਂ ਪਤਾਸਿਆਂ ਦਾ ਜੂਸ ਕਰਿਓ, ਜਿਸ ਦੇ ਉੱਪਰ ਚੀਨੀ ਦਾ ਜੂਸ ਨਾ ਕਰਿਓ। ਜਿਸ ਦੇ ਕੋਲ ਨਹੀਂ ਮਿਲਦੇ ਜਾਂ ਜਿਨ੍ਹਾਂ ਨੂੰ ਪਤਾਸਿਆਂ ਬਾਰੇ ਨਹੀਂ ਪਤਾ, ਉਹ ਚੀਨੀ ਦਾ ਇਸਤੇਮਾਲ ਕਰ ਸਕਦੇ ਹਨ। ਇਸ ਤਰ੍ਹਾਂ ਉਹ ਬਾਰਾਂ ਪਤਾਸੇ ਹਨ ਜਿਹੜੇ ਤੁਸੀਂ ਰੋਟੀ ਦੇ ਉੱਪਰ ਰੱਖ ਲੈਣੇ ਹਨ। ਉਸ ਨੂੰ ਪਲੇਟ ਦੇ ਵਿੱਚ ਰੱਖ ਕੇ ਸ਼ੰਕਰ ਭਗਵਾਨ ਜੀ ਦੀ ਫੋਟੋ ਜਾਂ ਫਿਰ ਮੂਰਤੀ ਦੇ ਅੱਗੇ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਤੁਸੀਂ ਜਾ ਕੇ ਬੈਠ ਜਾਣਾ ਹੈ। ਉੱਥੇ ਹੀ ਇਸ ਪਰੌਂਠੇ ਨੂੰ ਤੁਸੀਂ ਲੈ ਜਾਣਾ ਹੈ ਤੇ ਉੱਥੇ ਤੁਸੀਂ ਇੱਕ ਦੀਵਾ ਜਗਾਉਣਾ ਹੈ। ਜਿਹੜਾ ਤੁਸੀਂ ਦੀਵਾ ਜਗਾਉਣਾ ਹੈ, ਉਹ ਸਰ੍ਹੋਂ ਦੇ ਤੇਲ ਦਾ ਹੀ ਹੋਣਾ ਚਾਹੀਦਾ ਹੈ। ਉੱਥੇ ਦੀਵਾ ਜਗਾ ਕੇ ਜਿਹੜੇ ਪਰੌਂਠੇ ਵਾਲੀ ਪਲੇਟ ਹੈ, ਇਹ ਹੱਥ ਦੇ ਵਿੱਚ ਲੈ ਕੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਜਿਹੜੇ ਵੀ ਤੁਹਾਡੇ ਬੱਚੇ ਦੇ ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਚੱਲ ਰਹੇ ਹਨ, ਸ਼ਨੀ ਦੋਸ਼, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਉਹਨਾਂ ਦੇ ਗ੍ਰਹਿ ਵਿੱਚ, ਜਿਸ ਕਰਕੇ ਉਹਨਾਂ ਦੇ ਰਿਸ਼ਤੇ ਦੀ ਰੁਕਾਵਟ ਆ ਰਹੀ ਹੈ, ਇਹ ਸਾਰੀਆਂ ਪ੍ਰੋਬਲਮ ਇੱਕੋ ਸਾਰ ਦੂਰ ਹੋ ਜਾਣਗੀਆਂ। ਸੋ ਇਸ ਤਰੀਕੇ ਦੇ ਨਾਲ ਤੁਸੀਂ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਰੌਂਠਾ ਉੱਪਰ ਬਾਰਾਂ ਪਤਾਸੇ ਰੱਖੇ ਸੀ, ਉਹ ਤੁਸੀਂ ਲੈ ਕੇ ਪਲੇਟ ਵਾਲਾ ਪਰੌਂਠਾ ਤੇ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਬੱਚੇ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਚਾਹੇ ਉਹ ਲੜਕਾ ਹੈ ਲੜਕੀ ਹੈ, ਉਸ ਦੇ ਸਿਰ ਦੇ ਉੱਪਰੋਂ ਸੱਤ ਵਾਰ ਤੁਸੀਂ ਵਾਰ ਦੇਣਾ ਹੈ। ਇਸ ਪਰੌਂਠੇ ਨੂੰ ਸੱਤ ਵਾਰ ਸਿਰ ਤੋਂ ਵਾਰਨਾ ਜ਼ਰੂਰ ਹੈ। ਇਹ ਨਹੀਂ ਕਿ ਬੱਚੇ ਦੇ ਘਰ ਦੇ ਵਿੱਚ ਜੇਕਰ ਨਹੀਂ ਹੈ ਤਾਂ ਤੁਸੀਂ ਜੇਕਰ ਉਹਨਾਂ ਦੀ ਫੋਟੋ ਤੁਹਾਡੇ ਕੋਲ ਹੋਵੇਗੀ, ਉਸ ਫੋਟੋ ਦੇ ਉੱਪਰੋਂ ਸੱਤ ਵਾਰ ਵਾਰ ਸਕਦੇ ਹੋ, ਪਰ ਵਾਰਨਾ ਜ਼ਰੂਰ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੀ ਫੋਟੋ ਵੀ ਨਹੀਂ ਹੈ, ਬੱਚੇ ਵੀ ਘਰ ਦੇ ਵਿੱਚ ਨਹੀਂ ਹੈ, ਤਾਂ ਉਹਨਾਂ ਦੇ ਕੱਪੜੇ ਹੋਣਗੇ, ਉਹਨਾਂ ਦੇ ਕੱਪੜਿਆਂ ਦਾ ਤੁਸੀਂ ਸੱਤ ਵਾਰ ਵਾਰ ਸਕਦੇ ਹੋ। ਇਸ ਤਰ੍ਹਾਂ ਸੱਤ ਵਾਰ ਤੁਸੀਂ ਵਾਰਨਾ ਹੈ ਤੇ ਜਿਹੜਾ ਵਾਰਨਾ ਹੈ ਉਹ ਤੇ ਸਿੱਧੇ ਸਿੱਧੇ ਸਾਈਡ ਤੋਂ ਵਾਰਨਾ ਹੈ, ਉਲਟਾ ਨਹੀਂ ਵਾਰਨਾ। ਇਸ ਤਰ੍ਹਾਂ ਸੱਤ ਵਾਰ ਵਾਰਨ ਤੋਂ ਬਾਅਦ ਦੇ ਵਿੱਚ ਤਿੰਨ ਆਪਸ਼ਨਾਂ ਤੁਹਾਨੂੰ ਦੱਸਾਂਗੇ। ਤਿੰਨਾਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਕਰ ਸਕਦੇ ਹੋ, ਜਿਹੜੀ ਤੁਹਾਨੂੰ ਸੌਖੀ ਲੱਗਦੀ ਹੈ ਉਹ ਤੁਸੀਂ ਕਰਨੀ ਹੈ। ਇਸ ਤਰ੍ਹਾਂ ਉਹ ਪਰੌਂਠੇ ਨੂੰ ਲੈ ਕੇ ਭੋਲੇਨਾਥ ਦੇ, ਜਿਵੇਂ ਕਿ ਗਾਵਾਂ ਬਹੁਤ ਜ਼ਿਆਦਾ ਹੁੰਦੀਆਂ ਹਨ, ਆਪਾਂ ਨੂੰ ਆਮ ਹੀ ਤੁਰੀਆਂ ਫਿਰਦੀਆਂ ਦੇਖਦੀਆਂ ਹਨ, ਜਾਂ ਫਿਰ ਤੁਹਾਡੇ ਘਰ ਵਿੱਚ ਕੋਈ ਗਾਂ ਹੈ, ਤੁਸੀਂ ਉਸ ਨੂੰ ਵੀ ਖਵਾ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹੈ ਤਾਂ ਬਾਹਰ ਤੁਹਾਨੂੰ ਜਿੱਥੇ ਵੀ ਕਿਤੇ ਗਾਂ ਦਿਖਾਈ ਦੇਵੇ, ਤੁਸੀਂ ਇਹ ਪਰੌਂਠਾ ਉਸ ਨੂੰ ਖਵਾ ਸਕਦੇ ਹੋ। ਤੇ ਇਸ ਤੋਂ ਇਲਾਵਾ ਕਈ ਲੋਕ ਵੱਡੇ ਸ਼ਹਿਰਾਂ ਦੇ ਵਿੱਚ ਰਹਿੰਦੇ ਹਨ, ਜਿੱਥੇ ਕਿ ਜ਼ਿਆਦਾ ਅਵਾਰਾ ਪਸ਼ੂ ਸਾਨੂੰ ਦੇਖਣ ਨੂੰ ਨਹੀਂ ਮਿਲਦੇ। ਖਾਸ ਕਰਕੇ ਛੋਟੇ-ਮੋਟੇ ਸ਼ਹਿਰਾਂ ਦੇ ਵਿੱਚ ਜਾਂ ਫਿਰ ਪਿੰਡਾਂ ਦੇ ਵਿੱਚ ਇਹ ਅਵਾਰਾ ਪਸ਼ੂ ਦੇਖਣ ਨੂੰ ਮਿਲਦੇ ਹਨ, ਤਾਂ ਉਹ ਅਗਲੇ ਦੱਸੇ ਗਏ ਤਰੀਕਿਆਂ ਦੇ ਨਾਲ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਤਾਂ ਦੂਸਰਾ ਤਰੀਕਾ ਇਹ ਹੈ ਕਿ ਜੇਕਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਜਾਂ ਫਿਰ ਕੋਈ ਐਸੀ ਜਗ੍ਹਾ ਹੈ, ਤੁਹਾਨੂੰ ਪਤਾ ਨਹੀਂ ਹੈ ਕਿ ਉੱਥੇ ਬਹੁਤ ਜ਼ਿਆਦਾ ਪੰਛੀ ਆਉਂਦੇ ਹਨ, ਚਿੜੀਆਂ, ਕਾਂ, ਤੋਤੇ, ਬਹੁਤ ਜ਼ਿਆਦਾ ਪੰਛੀ ਆਉਂਦੇ ਹਨ, ਤੇ ਉੱਥੇ ਤੁਸੀਂ ਇਹ ਜਿਹੜਾ ਪਰੌਂਠਾ ਤਿਆਰ ਕੀਤਾ, ਉੱਪਰ ਪਤਾਸੇ ਰੱਖੇ ਸੀ, ਇਹਨਾਂ ਨੂੰ ਭੋਰ ਕੇ ਚੂਰੀ ਬਣਾ ਕੇ ਛੋਟੇ-ਛੋਟੇ ਕਰਕੇ ਤੁਸੀਂ ਉੱਥੇ ਪਾ ਦੇਣੇ ਹਨ, ਤਾਂ ਜੋ ਕਿ ਇਹ ਜਿਹੜੇ ਪੰਛੀ ਆਉਂਦੇ ਹਨ ਇਹ ਤੁਹਾਡੀ ਪਾਈ ਹੋਈ ਚੂਰੀ ਨੂੰ, ਰੋਟੀ ਨੂੰ ਖਾ ਲੈਣਗੇ। ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਘਰ ਦੀ ਛੱਤ ਦੇ ਉੱਪਰ ਆਉਂਦੇ ਹਨ ਤਾਂ ਉੱਥੇ ਵੀ ਤੁਸੀਂ ਪਾ ਸਕਦੇ ਹੋ। ਜਿਵੇਂ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਘਰ ਦੇ ਵਿੱਚ ਪਾ ਸਕਦੇ ਹਾਂ ਜਾਂ ਨਹੀਂ, ਘਰ ਤੋਂ ਬਾਹਰ ਹੀ ਪਾ ਕੇ ਆਉਣਾ ਹੈ, ਤਾਂ ਇਸ ਤਰ੍ਹਾਂ ਕਈ ਇਸ ਤਰ੍ਹਾਂ ਦੀ ਕੋਈ ਵੀ ਬੰਦਿਸ਼ ਨਹੀਂ ਹੈ। ਤੁਸੀਂ ਆਪਣੇ ਘਰ ਦੇ ਵਿੱਚ ਇਸ ਪਰੌਂਠੇ ਨੂੰ ਪਾ ਸਕਦੇ ਹੋ, ਬਾਹਰ ਵੀ ਜਿੱਥੇ ਤੁਹਾਨੂੰ ਸਹੀ ਲੱਗੇ ਤੁਸੀਂ ਉੱਥੇ ਵੀ ਪਾ ਸਕਦੇ ਹੋ। ਇਸ ਤਰ੍ਹਾਂ ਜੇਕਰ ਤੁਹਾਨੂੰ ਪੰਛੀ ਨੇੜੇ ਨਹੀਂ ਮਿਲਦੇ ਤਾਂ ਇਹ ਆਪਸ਼ਨ ਨਾਲ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੀਸਰੀ ਆਪਸ਼ਨ, ਇਸ ਦੇ ਨਾਲ ਤੁਹਾਨੂੰ ਇਸ ਉਪਾਅ ਨੂੰ ਹਰ ਹਾਲ ਦੇ ਵਿੱਚ ਹੀ ਕਰਨਾ ਪਵੇਗਾ, ਫਿਰ ਹੀ ਤੁਹਾਡਾ ਜਿਹੜਾ ਇਹ ਉਪਾਅ ਹੈ ਕੰਪਲੀਟ ਹੋਵੇਗਾ। ਇਸ ਤੋਂ ਇਲਾਵਾ ਤੀਸਰਾ ਤਰੀਕਾ ਇਹ ਹੈ ਕਿ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਪਰੌਂਠਾ ਬਣਾਇਆ ਹੈ, ਉਸ ਦੇ ਵਿੱਚ ਪਤਾਸੇ ਰੱਖੇ ਹਨ ਤੇ ਇਹਨਾਂ ਦੀ ਚੂਰੀ ਭੋਰ ਕੇ ਇਹਨਾਂ ਨੂੰ ਤੁਸੀਂ ਤੁਹਾਡੇ ਘਰ ਤੋਂ ਬਾਹਰ ਕਿਤੇ ਵੀ ਪਿੱਪਲ ਦਾ ਦਰਖਤ ਦਿਖਦਾ ਹੈ ਤਾਂ ਉੱਥੇ ਤੁਸੀਂ ਉਸ ਪਿੱਪਲ ਦੇ ਦਰਖਤ ਦੇ ਨੀਚੇ ਕੀੜੀਆਂ ਦਾ ਭੌਣ ਹੋਵੇਗਾ, ਉੱਥੇ ਤੁਸੀਂ ਇਸ ਸਰ੍ਹੋਂ ਦੇ ਤੇਲ ਦਾ ਜਿਹੜਾ ਪਰੌਂਠਾ ਤੇ ਪਤਾਸੇ ਦੀ ਚੂਰੀ ਹੈ ਉਹ ਬਣਾ ਕੇ ਤੁਸੀਂ ਉੱਥੇ ਪਿੱਪਲ ਦੇ ਦਰਖਤ ਦੇ ਨੀਚੇ ਤੁਸੀਂ ਪਾ ਕੇ ਆ ਸਕਦੇ ਹੋ। ਪਰ ਖਾਸ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਵੀ ਤੁਹਾਨੂੰ ਸਹੀ ਲੱਗਦੀ ਹੈ ਉਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਕਿ ਇਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਕਿਸੇ ਵੀ ਸਮੇਂ ਕਰ ਸਕਦੇ ਹੋ, ਬਸ ਦਿਨ ਸ਼ਨੀਵਾਰ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਕਰ ਰਹੇ ਹੋ ਤਾਂ ਧਿਆਨ ਰੱਖੋ ਕਿ ਤੁਸੀਂ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਕਰ ਲਓ ਤਾਂ ਕਿ ਉਪਾਅ ਤੁਹਾਡਾ ਕੰਪਲੀਟ ਹੋ ਜਾਵੇ, ਤੁਹਾਨੂੰ ਉਸ ਦਾ ਫਲ ਮਿਲੇ। ਜੇਕਰ ਤੁਸੀਂ ਬਹੁਤਾ ਲੇਟ ਇਸ ਉਪਾਅ ਨੂੰ ਕਰਦੇ ਹੋ ਤਾਂ ਘਰ ਤੋਂ ਬਾਹਰ ਨਹੀਂ ਜਾ ਸਕਦੇ, ਤਾਂ ਉਸ ਉਪਾਅ ਨੂੰ ਤੁਹਾਡਾ ਕੀਤਾ ਗਿਆ ਉਪਾਅ ਵਿੱਚ ਹੀ ਰਹਿ ਜਾਂਦਾ ਹੈ, ਜਿਸ ਕਰਕੇ ਤੁਹਾਨੂੰ ਉਸ ਦਾ ਫਲ ਨਹੀਂ ਮਿਲਦਾ। ਇਸ ਤੋਂ ਇਲਾਵਾ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਜਿਹਨੂੰ ਜਿਹਨੂੰ ਆਪਾਂ ਬੈਲ ਕਹਿ ਦਿੰਦੇ ਹਾਂ ਜਾਂ ਫਿਰ ਗਾਂ, ਤੁਸੀਂ ਇਹ ਪਰੌਂਠਾ ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਹੀ ਖਵਾਓ। ਜੇਕਰ ਨਹੀਂ ਤੁਹਾਨੂੰ ਕਿਤੇ ਮਿਲਦੇ ਤੇ ਫਿਰ ਤੁਸੀਂ ਦੋਨਾਂ ਦੂਸਰੇ ਤਰੀਕਿਆਂ ਨੂੰ ਅਪਣਾ ਸਕਦੇ ਹੋ। ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ, ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।